ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਇਹ ਜੋ ਬੇਨਤੀਆਂ ਨੇ ਲੁਧਿਆਣੇ ਪ੍ਰੇਮ ਧਾਮ ਵਾਲੇ ਬੰਟੀ ਬਾਬੇ ਦੇ ਨਾਲ ਜੋ ਨਿਹੰਗ ਸਿੰਘਾਂ ਨੇ ਕੀਤਾ। ਨਿਹੰਗ ਸਿੰਘਾਂ ਨੇ ਬੰਟੀ ਬਾਬੇ ਨੂੰ ਫੜ ਕੇ ਬਣਾਇਆ ਕਲਹਿਰੀ ਮੋਰ ਅਤੇ ਛਾਤੀ ਠੋਕ ਠੋਕ ਕੇ ਕਰਦਾ ਸੀ ਨਿਹੰਗ ਸਿੰਘਾਂ ਨੂੰ ਚੈਲੰਜ। ਤੇ ਜਦੋਂ ਨਿਹੰਗ ਸਿੰਘਾਂ ਨੇ ਬੰਟੀ ਬਾਬੇ ਦਾ ਚਾੜ੍ਹਤਾ ਕੁਟਾਪਾ ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਣੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀਆਂ ਰੀਲਾਂ ਦੇਖਦੇ ਹਾਂ ਕਿ ਕੋਈ ਬਾਬਾ ਜੋ ਕਿ ਸਾਰਾ ਦਿਨ ਸਿਰ ਘੁਮਾਉਂਦਾ ਰਹਿੰਦਾ ਹੈ ਤੇ ਕਾਫੀ ਬੀਬੀਆਂ ਜਿਨ੍ਹਾਂ ਨੂੰ ਉਹ ਆਪਣੇ ਮਾਇਆ ਜਾਲ ਦੇ ਵਿੱਚ ਫਸਾ ਕੇ ਉਹਨਾਂ ਦਾ ਗਲਤ ਇਸਤੇਮਾਲ ਵੀ ਕਰਦੇ ਨੇ। ਪੰਜਾਬ ਦੇ ਵਿੱਚ ਹਰ ਪਿੰਡ ਪਿੰਡ, ਗਲੀ ਗਲੀ, ਮੁਹੱਲੇ ਦੇ ਵਿੱਚ ਇੱਦਾਂ ਦੇ ਪਖੰਡੀ ਸਾਧ ਰਹਿੰਦੇ ਨੇ ਜੋ ਸਿਰ ਘੁਮਾਉਂਦੇ ਨੇ ਅਤੇ ਟੂਣੇ ਟਾਮਣ ਕਰਦੇ ਨੇ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਚਮਤਕਾਰ ਦਾ ਝੂਠਾ ਦਾਅਵਾ ਕਰਕੇ ਲੋਕਾਂ ਨੂੰ ਆਪਣੇ ਕੰਨੀ ਖਿੱਚਦੇ ਨੇ, ਉਹਨਾਂ ਤੋਂ ਮੋਟਾ ਪੈਸਾ ਬਟੋਰਦੇ ਨੇ। ਉਹਨਾਂ ਵਿੱਚੋਂ ਹੀ ਇੱਕ ਬਾਬਾ ਹੈ ਪ੍ਰੇਮ ਧਾਮ ਵਾਲਾ, ਜਿਸ ਦਾ ਨਾਮ ਹੈ ਬੰਟੀ। ਹੁਣ ਬੰਟੀ ਬਾਬੇ ਦੇ ਬਾਰੇ ਜੇਕਰ ਦੱਸੀਏ ਤੇ ਇਹ ਪਹਿਲਾਂ ਇੱਕ ਪਰਚੂਨ ਦੀ ਦੁਕਾਨ ਚਲਾਉਂਦਾ ਹੁੰਦਾ ਸੀ ਅਤੇ ਕਰੋਨਾ ਕਾਲ ਦੇ ਵਿੱਚ ਇਸ ਦੀ ਪਰਚੂਨ ਦੀ ਦੁਕਾਨ ਫੇਲ ਹੋ ਗਈ ਤੇ ਉਸ ਤੋਂ ਬਾਅਦ ਇਸ ਨੇ ਸੋਚਿਆ ਕਿ ਮੈਂ ਬਾਬਾ ਬਣ ਜਾਵਾਂ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਸ ਨੇ ਸੋਸ਼ਲ ਮੀਡੀਆ ਦੇ ਉੱਪਰ video ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਕੁਝ ਝੂਠੇ ਮੂਠੇ ਚਮਤਕਾਰ ਦਿਖਾਉਣੇ ਸ਼ੁਰੂ ਕਰ ਦਿੱਤੇ ਤੇ ਸੰਗਤਾਂ ਇਸ ਦੇ ਨਾਲ ਜੁੜ ਗਈਆਂ ਅਤੇ ਇਸ ਵਕਤ ਇਸ ਦੇ ਕੋਲ ਕਰੋੜਾਂ ਰੁਪਇਆਂ ਦੀ ਜਾਇਦਾਦ ਹੈ ਅਤੇ ਜਹਾਜ਼ਾਂ 'ਚ ਸਫ਼ਰ ਕਰਦਾ ਹੈ, ਇੱਥੋਂ ਤੱਕ ਕਿ ਇਹਦੇ ਕੋਲ ਵਿਦੇਸ਼ਾਂ ਤੱਕ ਵੀ ਸੰਪਤੀ ਹੈ। ਨਿਹੰਗ ਸਿੰਘਾਂ ਨੇ ਬੰਟੀ ਬਾਬੇ ਨੂੰ ਸਿੱਧਾ ਚੈਲੰਜ ਕੀਤਾ ਸੀ ਕਿ ਜੇਕਰ ਤੇਰੇ ਵਿੱਚ ਕੋਈ ਚਮਤਕਾਰ ਹੈ ਤਾਂ ਅਸੀਂ ਤੇਰੇ ਕੋਲ ਹੀ ਆਉਂਦੇ ਹਾਂ ਤੇ ਤੂੰ ਸਾਨੂੰ ਸਾਡੇ ਸਾਹਮਣੇ ਚਮਤਕਾਰ ਕਰਕੇ ਦਿਖਾ, ਅਸੀਂ ਤੈਨੂੰ ਫੇਰ ਮੰਨਾਂਗੇ। ਇਸ ਗੱਲ ਨੂੰ ਲੈ ਕੇ ਬੰਟੀ ਬਾਬਾ ਵੀ ਰੋਜ਼ ਮੀਡੀਆ ਦੇ ਸਾਹਮਣੇ ਆ ਜਾਂਦਾ ਹੈ ਤੇ ਪੱਤਰਕਾਰਾਂ ਦੇ ਨਾਲ ਆ ਕੇ ਕਹਿੰਦਾ ਹੈ ਕਿ ਨਿਹੰਗ ਸਿੰਘ ਮੈਨੂੰ ਚੈਲੰਜ ਕਰਦੇ ਨੇ, ਪਰ ਅਸੀਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਪਰ ਉਸ ਤੋਂ ਬਾਅਦ ਪੱਤਰਕਾਰ ਨੇ ਵੀ ਸਵਾਲ ਕੀਤਾ ਸੀ ਕਿ ਜੇਕਰ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋ ਤਾਂ ਤੁਸੀਂ ਪਖੰਡ ਕਿਉਂ ਕਰਦੇ ਹੋ? ਤੇ ਬੰਟੀ ਬਾਬਾ ਆਪਣੇ ਮੂੰਹੋਂ ਹਮੇਸ਼ਾ ਇਹੀ ਕਹਿੰਦਾ ਹੈ ਕਿ ਮੈਂ ਪਖੰਡ ਨਹੀਂ ਕਰਦਾ। ਪਰ ਜੇਕਰ ਪਖੰਡ ਨਹੀਂ ਕਰਦਾ ਤੇ ਜੋ ਤੈਨੂੰ ਨਿਹੰਗ ਸਿੰਘਾਂ ਨੇ ਚੈਲੰਜ ਦਿੱਤਾ ਹੈ ਤੇ ਉਸ ਚੈਲੰਜ ਨੂੰ ਕਬੂਲ ਕਰ ਅਤੇ ਨਿਹੰਗ ਸਿੰਘ ਤੇਰੇ ਸਾਹਮਣੇ ਬੈਠਣਗੇ ਤੇ ਤੂੰ ਸਾਹਮਣੇ ਚਮਤਕਾਰ ਕਰਕੇ ਦਿਖਾਈ। ਤੇ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।